ਇਹ ਸਰਕਾਰ ਪਾਲਿਸੀ ਐਸੀ ਲੈ ਕੇ ਇਹਨਾਂ ਦੀ ਜਿਹੜੀ ਆਉਣ ਵਾਲੀ 27 ਦੀ ਕੁਰਸੀ ਹੈ, ਉਹ 'ਚ ਕਿੱਲ ਬਣ ਗਿਆ, ਇਹ ਕਿੱਲ ਬਣ ਕੇ ਠੁਕੇਗਾ। ਕਿ 2024 ਦੀ ਇਲੈਕਸ਼ਨ ਪਾਰਲੀਮੈਂਟ ਦੀ ਦੇਖ ਲਓ ਤੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਬੀਜੇਪੀ ਦਾ ਕੈਂਡੀਡੇਟ ਅਸੀਂ ਆਪਣੇ ਪਿੰਡ 'ਚ ਨਹੀਂ ਵੜਨ ਦੇਣਾ, ਵੜਨ ਨਹੀਂ ਦਿੱਤਾ। ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਵੀਡੀਓ ਪਈਆਂ ਨੇ ਕਿ ਕੀ ਹਾਲ ਕੀਤਾ ਸੀ। ਇਸ ਤੋਂ ਵੱਧ ਬੁਰਾ ਹਾਲ ਹੋਏਗਾ। ਇਹਨਾਂ ਨੂੰ ਲੋਕਾਂ ਨੇ ਰੱਜ ਕੇ ਵੋਟਾਂ ਪਾਈਆਂ, ਇਹਨਾਂ ਨੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਹੈ। ਚੋਣਾਂ ਸਿਰ ਤੇ ਨੇ, ਤੁਸੀਂ ਇਹੀ ਜਿਹੀ ਪਾਲਿਸੀ ਲੈ ਕੇ ਜਿਹੜੀ ਮਤਲਬ ਉਹਦਾ ਫੈਸਲਾ, ਜਿੱਤ ਹਾਰ ਦਾ ਫੈਸਲਾ ਕਿਸਾਨਾਂ ਨੇ ਕਰਨਾ। ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਚੱਕ ਕੇ ਦੇਖੋ, ਮੈਂ ਅੱਜ ਹੀ ਸੁਣ ਰਿਹਾ ਸੀਗਾ, ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲ ਰਹੇ ਨੇ ਮੂੰਹ ਬੰਨ੍ਹ ਕੇ, ਅੱਜ ਪੱਟੀ ਜਿਹੀ ਬੰਨ੍ਹੀ ਆ ਮੂੰਹ ਤੇ, ਪਤਾ ਨਹੀਂ ਕਦੋਂ ਦੀ ਵੀਡੀਓ ਉਹ ਅੱਜ ਬਾਹਰ ਮਤਲਬ ਉਹ ਸਾਡੇ ਆਪਣੇ ਸੋਸ਼ਲ ਮੀਡੀਆ ਤੇ ਤੈਰ ਰਹੀ ਹੈ ਕਿ ਉਦੋਂ ਲੈਂਡ ਪੂਲਿੰਗ ਪਾਲਿਸੀ ਦੇ ਅਸੀਂ ਖਿਲਾਫ ਹਾਂ, ਕਿ ਅੱਜ ਸਾਡੀ ਸਰਕਾਰ ਬਣੀ, ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਐਂ ਦੱਸ ਰਹੇ ਹਾਂ ਕਿ ਬੜਾ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਲੈ ਕੇ ਅਸੀਂ ਆ ਗਏ।
ਉਹਨਾਂ ਦਾ ਹੁਣ ਬਿਆਨ ਆਇਆ ਜੀ ਕਿ ਅਸੀਂ ਤਾਨਾਸ਼ਾਹੀ ਨਹੀਂ ਕਰਦੇ, ਅਸੀਂ ਆਮ ਲੋਕਾਂ ਨਾਲ ਵੀ ਸਲਾਹ ਕਰਾਂਗੇ, ਆਮ ਕਿਸਾਨਾਂ ਨਾਲ ਵੀ ਸਲਾਹ ਕਰਾਂਗੇ। ਹੁਣ ਆਇਆ ਬਿਆਨ ਉਹਨਾਂ ਦਾ।
ਉਹ ਵੀ ਮੈਂ ਤੁਹਾਨੂੰ ਦੱਸਿਆ ਵੀ ਉਹ ਸਿਰਫ ਜਿਵੇਂ ਕਹਿੰਦੇ ਮਗਰਮੱਛ ਦੇ ਹੰਝੂ ਬਹਾਉਣ ਵਾਲੀ ਗੱਲ ਹੈ। ਹੁਣ ਵੀ ਤੁਸੀਂ ਕਹਿੰਦੇ ਹੋ ਕਿ ਉਹ ਕਹਿੰਦੇ ਵੀ ਹਾਂ, ਅਸੀਂ ਜ਼ਮੀਨ ਕਿਸੇ ਧੱਕੇ ਨਾਲ ਨਹੀਂ ਲੈ ਸਕਦੇ, ਜਦੋਂ ਕਿ ਆਪਣੀ ਮਰਜ਼ੀ ਨਾਲ ਜ਼ਮੀਨ ਦੇ ਦੂਗਾ ਅਸੀਂ ਲੈ ਲਾਂਗੇ। ਪਰ ਉਸ ਐਕਟ ਨੂੰ ਪੜ੍ਹੋ, ਉਸ ਐਕਟ ਦੇ ਵਿੱਚ ਇਹ ਵੀ ਲਾਈਨ ਲਿਖੀ ਹੈ ਕਿ ਜਿਹੜਾ ਉਸ ਆਪਣੀ ਮਰਜ਼ੀ ਦੇ ਨਾਲ ਕਿਸਾਨ ਜ਼ਮੀਨ ਨਹੀਂ ਦੇਗਾ, ਅਸੀਂ 2013 ਦਾ ਜਿਹੜਾ ਲੈਂਡ ਐਕਵੀਜ਼ੀਸ਼ਨ ਐਕਟ ਹੈ ਉਹਦੇ ਤਹਿਤ ਲਵਾਂਗੇ। ਉਹਦੇ ਵਿੱਚ ਲਾਈਨ ਲਿਖੀ ਹੈ। ਫਿਰ ਅਸੀਂ ਕਿਵੇਂ ਮੰਨ ਲਈਏ ਕਿ ਮੁੱਖ ਮੰਤਰੀ ਸੱਚ ਬੋਲ ਰਿਹਾ, ਮੁੱਖ ਮੰਤਰੀ ਮਤਲਬ ਇਮਾਨਦਾਰੀ ਨਾਲ ਆਪਣੀ ਗੱਲ ਕਹਿ ਰਿਹਾ? ਤਾਂ ਇਸ ਤੋਂ ਸਾਫ਼ ਜ਼ਾਹਰ ਹੁੰਦਾ ਕਿ ਝੂਠ ਬੋਲ ਰਿਹਾ ਮੁੱਖ ਮੰਤਰੀ। ਅਸੀਂ ਬਿਲਕੁਲ ਲੈਂਡ ਪੂਲਿੰਗ ਦੇ ਕਿਸੇ ਵੀ ਪਾਲਿਸੀ ਦੇ ਤਹਿਤ ਅਸੀਂ ਜ਼ਮੀਨ ਦੇਣੀ ਨਹੀਂ ਚਾਹੁੰਦੇ। ਜ਼ਮੀਨ ਸਾਡੀ ਮਾਂ ਹੈ, ਕਿਤੇ ਮਾਂ ਨੂੰ ਵੇਚਿਆ ਜਾ ਸਕਦਾ? ਇਹ ਦੇਖ ਲਓ ਕਿ ਜਦੋਂ ਇਹ ਸ਼ਹਿਰਾਂ ਵਸਾਉਣ ਦੀ ਗੱਲ ਕਰਦੇ ਆ ਵੀ ਐਡੀਆਂ ਵੱਡੀਆਂ ਕਲੋਨੀਆਂ 100-100 ਏਕੜ, 150 ਜਾਂ 50-50 ਏਕੜ ਦੀਆਂ ਕਲੋਨੀਆਂ ਤਾਂ ਅਜੇ ਵੀ ਖਾਲੀ ਪਈਆਂ ਨੇ। ਸ਼ਹਿਰ ਦੇ ਵਿੱਚ ਬਹੁਤ ਸਾਰੇ ਮਕਾਨ ਖਾਲੀ ਪਏ ਨੇ ਔਰ ਛੋਟੇ ਛੋਟੇ ਕਲੋਨੀਆਂ ਦੇ ਵਿੱਚ ਤੁਸੀਂ ਪਲਾਟ ਦੇਖੋ, ਕਿਤੇ ਕਿਤੇ 1000 ਗਜ, ਕਿਤੇ 500 ਗਜ, ਕਿਤੇ ਮਤਲਬ ਅਨਡਿਵੈਲਪਮੈਂਟ ਪਏ ਨੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੋ ਲੈਂਡ ਪੂਲਿੰਗ ਪਾਲਿਸੀ ਤੇ ਲਗਾਤਾਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਕਿਸਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਆਉਣੀਆਂ ਨੇ, ਉਹ ਵਿਰੋਧ ਤਾਂ ਕਰ ਰਹੇ ਨੇ ਅਤੇ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦਾ ਬਿਆਨ ਵੀ ਆਉਂਦਾ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਸਰਕਾਰ ਇਹ ਪਾਲਿਸੀ 'ਚ ਅੱਗੇ ਵਧਦੀ ਆ, ਸਰਕਾਰ ਇਹ ਨੋਟੀਫਿਕੇਸ਼ਨ ਰੱਦ ਕਰਦੀ ਹੈ ਜਾਂ ਸਰਕਾਰ ਦਾ ਅਗਲਾ ਫੈਸਲਾ ਕੀ ਹੋਵੇਗਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਪੰਜਾਬ ਦੇ ਆਗੂ ਨੇ ਸ਼ਮਿੰਦਰ ਸਿੰਘ ਲੌਂਗੋਵਾਲ। ਲੌਂਗੋਵਾਲ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਜਿਵੇਂ ਸ਼ੁਰੂਆਤ ਸਰਕਾਰ ਨੇ ਕੀਤੀ ਪ੍ਰੈਸ ਕਾਨਫਰੰਸ ਕਰਕੇ, ਉਦੋਂ ਬਾਅਦ ਚੋਂ ਨੰਬਰ ਦਾ ਐਲਾਨ ਕਰਤਾ ਵੀ ਕਿਹੜੇ ਕਿਹੜੇ ਨੰਬਰ ਕਿਹੜੇ ਜ਼ਿਲ੍ਹੇ ਦੇ ਆਉਣੇ ਨੇ। ਸਾਰਿਆਂ ਨੂੰ ਲੱਗ ਗਿਆ ਪਤਾ ਵੀ ਉੱਥੇ 25,000 ਏਕੜ ਆ ਲੁਧਿਆਣੇ ਕੋਲ ਜੀ, ਸੰਗਰੂਰ ਦੀ ਜ਼ਮੀਨ ਆ 568 ਏਕੜ, ਪਟਿਆਲੇ ਦੀ ਜ਼ਮੀਨ ਆ ਤਿੰਨ ਚਾਰ ਪਿੰਡਾਂ ਦੀ ਆਉਂਦੀ ਆ। ਇਹ ਫੈਸਲੇ ਨੂੰ ਤੁਸੀਂ, ਇਹ ਪਾਲਿਸੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਇਹ ਪਾਲਿਸੀ ਹੈ, ਮਤਲਬ ਸਰਕਾਰਾਂ ਦੀ ਜਿਹੜੀ ਫੇਸ ਰੀਡਿੰਗ ਬਣਾਈ ਹੈ ਇਹਨਾਂ ਨੇ, ਫਿਰ ਮਨੁੱਖੀ ਚਿਹਰਾ ਬਣਾਇਆ ਕਿ ਇਹ ਦੇ ਵਿੱਚ ਅਰਬਨ ਸਟੇਟ ਅਸੀਂ ਵਸਾਉਣੇ ਆ, ਸ਼ਹਿਰ ਵਸਾਉਣੇ ਆ। ਉਹਨਾਂ ਸ਼ਹਿਰਾਂ ਦੇ ਵਿੱਚ ਕੁਝ ਲੋਕਾਂ ਨੂੰ ਵਸਾਉਣਾ, ਬਿਲਡਿੰਗਾਂ ਬਣਾਉਣੀਆਂ ਨੇ, ਕੁਝ ਉਹਦੇ ਵਿੱਚ ਇੰਡਸਟਰੀ ਬਣਾਉਣੀ ਆ। ਇੱਕ ਤਾਂ ਅਸੀਂ ਇਹ ਕਹਿੰਦੇ ਕਿ ਜਿਹੜਾ ਸਰਕਾਰ ਇਹ ਮਤਲਬ ਵਾਅਦਾ ਦਾਅਵਾ ਕਰ ਰਹੀ ਹੈ, ਕਹਿ ਰਹੀ ਹੈ ਕਿ ਅਸੀਂ ਆਬਾਦੀ ਵਸਾਉਣੀ ਹੈ, ਇਹ ਸਰਾਸਰ ਸਰਕਾਰ ਝੂਠ ਬੋਲ ਰਹੀ ਹੈ। ਕਿ ਇੱਥੇ ਪੰਜਾਬ ਦੇ ਵਿੱਚ ਜੇ ਅਸੀਂ ਕਹਿ ਲਈਏ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਐਸੀਆਂ ਜਿਹੜੇ ਕਲੋਨਾਈਜ਼ਰਾਂ ਨੇ ਕਲੋਨੀਆਂ ਕੱਟੀਆਂ ਨੇ। ਜਿਵੇਂ ਤੁਹਾਨੂੰ ਮੈਂ ਇੱਕੋ ਹੀ ਉਦਾਹਰਨ ਦੇਵਾਂ, ਮੇਰੇ ਜਿੱਥੇ ਮੇਰੀ ਰਿਹਾਇਸ਼ ਆ ਗਿੱਲ ਪਿੰਡ ਲੁਧਿਆਣੇ ਦੇ ਕੋਲ, ਉੱਥੇ ਘੱਟੋ ਘੱਟ ਇੱਕ ਰਿੰਗ ਰੋਡ ਸਿਟੀ ਹੈ ਸਟੇਸ਼ਨ ਦੇ ਬਿਲਕੁਲ ਨੇੜੇ, ਲਗਭਗ 100 ਏਕੜ ਦੇ ਆਸ-ਪਾਸ ਉਹ ਜ਼ਮੀਨ ਮਤਲਬ ਇਹਨਾਂ ਨੇ ਅਕਵਾਇਰ ਤਾਂ ਨਹੀਂ ਕੀਤੀ, ਕੁਛ ਉਹਨਾਂ ਜਿਹੜੇ ਕਲੋਨਾਈਜ਼ਰਾਂ ਨੇ ਲੋਕਾਂ ਤੋਂ ਜ਼ਮੀਨ ਉਹ ਮੁੱਲ ਲਈ, ਪਰ ਮੁੱਲ ਲਈ ਉਹ ਘੱਟੋ ਘੱਟ ਮਤਲਬ ਕਲੋਨੀ ਨੂੰ ਘੱਟੋ ਘੱਟ ਕਮ ਸੇ ਕਮ 20 ਸਾਲ 15 ਸਾਲ ਦੇ ਆਸ-ਪਾਸ ਹੋ ਗਏ, ਬਿਲਕੁਲ ਖੰਡਰ ਪਈ ਆ 100 ਏਕੜ ਜ਼ਮੀਨ 20 ਸਾਲ ਦੀ। ਤਾਂ ਤੁਸੀਂ ਇਹ ਦੇਖ ਲਓ ਕਿ ਜਦੋਂ ਇਹ ਸ਼ਹਿਰਾਂ ਵਸਾਉਣ ਦੀ ਗੱਲ ਕਰਦੇ ਆ ਵੀ ਐਡੀਆਂ ਵੱਡੀਆਂ ਕਲੋਨੀਆਂ 100-100 ਏਕੜ, 150 ਜਾਂ 50-50 ਏਕੜ ਦੀਆਂ ਕਲੋਨੀਆਂ ਤਾਂ ਅਜੇ ਵੀ ਖਾਲੀ ਪਈਆਂ ਨੇ। ਸ਼ਹਿਰ ਦੇ ਵਿੱਚ ਬਹੁਤ ਸਾਰੇ ਮਕਾਨ ਖਾਲੀ ਪਏ ਨੇ ਔਰ ਛੋਟੇ ਛੋਟੇ ਕਲੋਨੀਆਂ ਦੇ ਤੁਸੀਂ ਪਲਾਟ ਦੇਖੋ, ਕਿਤੇ ਕਿਤੇ 1000 ਗਜ, ਕਿਤੇ 500 ਗਜ, ਕਿਤੇ ਮਤਲਬ ਅਨਡਿਵੈਲਪਮੈਂਟ ਪਏ ਨੇ। ਜੇਕਰ ਸਰਕਾਰ ਨੇ ਸ਼ਹਿਰ ਲੋਕਾਂ ਨੂੰ ਵਸਾਉਣਾ ਹੀ ਹੈ ਤਾਂ ਉਹਨਾਂ ਨੂੰ ਮਤਲਬ ਆਬਾਦ ਕਰ ਲੈਣ ਔਰ ਸ਼ਹਿਰ ਵਸਾਏ ਜਾ ਸਕਦੇ ਨੇ। ਮਤਲਬ
ਬਿਲਕੁਲ, ਜੇ ਸਰਕਾਰ ਇਹ ਫੈਸਲਾ ਕਰਦੀ ਆ, ਲਾਗੂ ਕਰਦੀ ਆ, ਉੱਥੇ ਕਲੋਨੀ ਕੱਟਦੇ ਨੇ, ਉਹ ਕਿਸਾਨ ਨੂੰ ਜਿਹੜਾ 4 ਏਕੜ ਵਾਲਾ ਉਹਨੂੰ ਮਤਲਬ ਉਹਦੇ ਵਿੱਚੋਂ ਘਰ ਵਾਸਤੇ ਜਗ੍ਹਾ ਦੇਤੀ, ਇੱਕ ਕਹਿ ਤਾ ਵੀ ਸ਼ੋਰੂਮ ਵਾਸਤੇ ਜਗ੍ਹਾ ਲੈ ਲਓ ਜੀ 200 ਗਜ 1000 ਗਜ ਉਹ ਦੇਤੀ, ਕੀ ਲੱਗਦਾ ਤੁਹਾਨੂੰ ਕਿ ਉਹਦਾ ਨਤੀਜਾ ਕੀ ਨਿਕਲੂਗਾ? ਉਹ ਉਵੇਂ ਹੀ ਪਈਆਂ ਰਹਿਣਗੀਆਂ, ਉਹ ਉਵੇਂ ਡਿਵੈਲਪ ਹੋਣੀਆਂ ਨਹੀਂ, ਉਹਦੇ ਨਾਲ ਕਿਸਾਨੀ ਬਰਬਾਦ ਹੋਊਗੀ?
ਬਿਲਕੁਲ ਉਹਦੇ ਨਾਲ ਕਿਸਾਨੀ ਬਰਬਾਦ। ਤੁਸੀਂ ਸੱਚ ਕਹਿੰਦੇ ਹੋ ਕਿ ਉਹਦੇ 'ਚ ਇਹ ਸਿਰ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਸਾਰੇ ਤੇ ਸਾਰਾ ਝੂਠ ਬੋਲ ਰਹੀ ਹੈ। ਇਹ ਜ਼ਮੀਨ ਤਾਂ ਕਿਸੇ ਹੋਰ ਪਰਪਸ ਲਈ ਇਹਨਾਂ ਨੇ ਲੈਣੀ ਹੈ। ਜਿਵੇਂ ਮਤਲਬ ਪਹਿਲਾਂ ਵੀ ਸਾਨੂੰ ਕਹਿੰਦੇ ਵੀ ਅਸੀਂ ਕਿਹੜਾ ਜ਼ਮੀਨ ਕਿਤੇ ਨਹੀਂ ਲਿਖਿਆ ਕਿ ਸਾਡੀ ਮੰਡੀ ਖਤਮ ਹੋ ਜੂਗੀ, ਜਿਵੇਂ ਤਿੰਨ ਕਾਨੂੰਨਾਂ ਦੇ ਬਾਰੇ ਕਿਹਾ ਸੀ। ਜਦੋਂ ਤੁਸੀਂ ਉਹਦੇ ਬਰਾਬਰ ਦੀ ਕੋਈ ਮੰਡੀ ਪੈਦਾ ਕਰ ਦੋਗੇ, ਉਹਦੇ ਬਰਾਬਰ ਕੋਈ ਇੱਕ ਬੰਦਾ ਖੜਾ ਕਰ ਦੋਗੇ, ਕੱਲ ਕਿਹੜਾ ਕਿਸਾਨ ਆ ਜਿਹੜਾ ਕਿ ਵੱਧ ਰੇਟ ਤੇ ਆਪਦੀ ਚੀਜ਼ ਨਹੀਂ ਵੇਚੇਗਾ? ਉਹ ਆਟੋਮੈਟਿਕਲੀ ਸਾਡੀਆਂ ਮੰਡੀਆਂ ਵੱਧ ਹੋਣਗੀਆਂ। ਇਹਦੀ ਨੀਤੀ ਵੀ ਇਹੀ ਹੈ, ਇਹ ਸਿਰਫ ਸਰਕਾਰ ਝੂਠ ਬੋਲ ਰਹੀ ਹੈ। ਇਹਦਾ ਮੰਤਵ, ਇਹਦਾ ਮਨਸ਼ਾ ਕੋਈ ਇਸ ਜ਼ਮੀਨ ਨੂੰ ਲੈਣ ਦੇ ਲਈ ਹੋਰ ਹੈ। ਜਿਵੇਂ ਆਪਾਂ ਦੀ ਇਹਦੇ ਸ਼ਬਦ ਦੀ ਗੱਲ ਹੀ ਕਰੀਏ ਵੀ ਲੈਂਡ ਪੂਲਿੰਗ, ਹੁਣ ਲੈਂਡ ਪੂਲਿੰਗ ਦਾ ਮਤਲਬ ਹੈ ਕਿ ਇੱਕ ਸਮੁੰਦਰ ਜਾਂ ਇੱਕ ਤਲਾਬ, ਮਤਲਬ ਹੁਣ ਉਸ ਤਲਾਬ ਦੇ ਵਿੱਚ, ਉਸ ਤਲਾਬ ਦੇ ਅੰਦਰ ਮਤਲਬ ਲੋਕਾਂ ਦੀ ਜਿਹੜੀ ਜ਼ਮੀਨ ਆ ਉਹ ਪੂਲ ਕਰ ਲੈਣੀ ਆ, ਇਕੱਠੀ ਕਰ ਲੈਣੀ ਆ। ਵਰਤਣੀ ਤਾਂ ਆਪਣੀ ਮਰਜ਼ੀ ਨਾਲ ਲੋਕਾਂ ਦਾ ਝਾਂਸਾ ਦੇ ਰਿਹਾ। ਕੁਝ ਮਤਲਬ ਲੋਕ ਕਹਿ ਰਹੇ ਵੀ ਸਾਨੂੰ ਜਿਹੜੀ ਜਿਹਦਾ ਜੀ ਅਸੀਂ ਇਹਦਾ ਪਹਿਲਾਂ 30,000 ਕਹਿੰਦੇ ਸੀ ਅਸੀਂ ਠੇਕਾ ਦੇਵਾਂਗੇ, ਫਿਰ ਕਹਿੰਦੇ 50,000 ਦੇ, ਹੁਣ ਲੱਖ ਦੇ। ਇਹ ਲੋਕਾਂ ਨੂੰ ਭਰਮਾਇਆ ਜਾ ਰਿਹਾ। ਹਾਲਾਂਕਿ ਅਸੀਂ ਨਾ 30 ਦੇ ਹੱਕ 'ਚ ਹਾਂ, ਨਾ ਅਸੀਂ 50,000 ਦੇ ਹੱਕ 'ਚ ਹਾਂ, ਨਾ ਅਸੀਂ 1 ਲੱਖ ਦੇ ਹੱਕ 'ਚ ਹਾਂ। ਸਾਡੀ ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਵੱਲੋਂ ਅਸੀਂ ਬਿਲਕੁਲ ਲੈਂਡ ਪੂਲਿੰਗ ਦੇ ਕਿਸੇ ਵੀ ਪਾਲਿਸੀ ਦੇ ਤਹਿਤ ਅਸੀਂ ਜ਼ਮੀਨ ਦੇਣੀ ਨਹੀਂ ਚਾਹੁੰਦੇ। ਜ਼ਮੀਨ ਸਾਡੀ ਮਾਂ ਹੈ।
ਕਿਤੇ ਮਾਂ ਨੂੰ ਵੇਚਿਆ ਜਾ ਸਕਦਾ? ਮਾਂ ਦਾ ਕੋਈ ਰੇਟ ਲਾਇਆ ਜਾ ਸਕਦਾ? ਕਈ ਕਹਿੰਦੇ ਨੇ ਵੀ ਸਾਡੀ 4 ਕਰੋੜ ਦੀ ਜ਼ਮੀਨ ਸੀ, ਸਾਨੂੰ 16 ਕਰੋੜ ਦੀ ਜ਼ਮੀਨ ਆ, ਸਾਡੀ 4 ਕਰੋੜ ਚ ਲਈ ਜਾਂਦੀ ਆ। ਮਤਲਬ ਇਹਦਾ ਕੋਈ ਮੁੱਲ ਹੀ ਨਹੀਂ। ਜਦੋਂ ਅਸੀਂ ਇੰਨੀਆਂ ਜਿਹੀਆਂ ਗੱਲਾਂ ਲੋਕਾਂ ਕੋਲੇ ਕਹਿੰਦੇ ਹਾਂ, ਇਹਦਾ ਮਤਲਬ ਇਹ ਲੱਗਦਾ ਕਿ ਸਾਡਾ ਰੇਟ ਘੱਟ ਹੈ, ਰੇਟ ਵਧਾ ਦਿਓ, ਅਸੀਂ ਜ਼ਮੀਨ ਦੇ ਦਾਂਗੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਬਿਲਕੁਲ ਕਹਿੰਦੇ ਕਿਸੇ ਵੀ ਕੀਮਤ ਤੇ ਅਸੀਂ ਆਪਣੀ ਜ਼ਮੀਨ ਦੇਣ ਲਈ ਬਿਲਕੁਲ ਤਿਆਰ ਨਹੀਂ ਸੀ, ਨਹੀਂ ਦੇਵਾਂਗੇ।
ਬਿਲਕੁਲ, ਇੱਕ ਸਰਕਾਰ ਦੀ ਪਲੈਨਿੰਗ ਇਹ ਚੱਲ ਰਹੀ ਆ ਕਿ ਹੁਣ ਤਾਂ ਬਹੁਤੇ ਸ਼ਹਿਰਾਂ ਦੀ ਕਰੀ ਆ ਗੱਲਬਾਤ, ਇੱਕ ਰਿਪੋਰਟ ਇਹ ਵੀ ਆ ਰਹੀ ਆ ਕਿ ਹੁਣ ਸਰਕਾਰ ਲੁਧਿਆਣਾ ਜੀ, ਮੋਹਾਲੀ ਤੇ ਪਟਿਆਲਾ ਤਿੰਨ ਨੂੰ ਥੋੜਾ ਜਿਹਾ ਮਤਲਬ ਗੰਭੀਰ ਤਰੀਕੇ ਨਾਲ ਦੇਖੂਗੀ, ਤਿੰਨ ਤੇ ਨਜ਼ਰ ਵੱਧ ਰੱਖੀ ਹੋਈ ਆ ਵੀ ਬਾਕੀ ਹਜੇ ਡਿਲੇ ਕਰ ਦਾਂਗੇ।
ਉਹ ਇਹੀ ਹੈ ਕਿ ਦੇਖੋ ਲੁਧਿਆਣੇ ਦੀ ਜ਼ਮੀਨ ਹੈ ਸਭ ਤੋਂ ਪਹਿਲਾਂ ਮਤਲਬ 24,311 ਏਕੜ, ਔਰ 24,311 ਏਕੜ ਨਹੀਂ, ਉਹਦੇ ਸਾਡੀਆਂ ਪਈਆਂ, ਸਾਡੇ ਖਾਲੇ ਜਾਂ ਸਾਡੀਆਂ ਹੋਰ ਜਿਹੜੀ ਮਤਲਬ ਸਾਂਝੀ ਜ਼ਮੀਨ ਮੁਸ਼ਤਰਕਾ ਪਈ ਹੈ, ਉਹ ਜ਼ਮੀਨ ਦੇ ਹਿਸਾਬ ਨਾਲ ਸਾਰਾ ਲਿਓ ਘੱਟੋ ਘੱਟ 26,000 ਏਕੜ ਦੇ ਆਸ-ਪਾਸ ਬਣ ਜਾਂਦੀ ਹੈ। ਮਤਲਬ 24,311 ਤਾਂ ਸਿਰਫ ਅਖਬਾਰਾਂ 'ਚ ਹੈ, ਉਹ ਤਾਂ ਸਾਡੀ ਮਾਲਕੀ ਹੈ, ਜਿਹੜੀ ਮਾਲਕੀ ਤੋਂ ਬਿਨਾਂ ਪਈ ਹੈ ਮਤਲਬ 2000 ਏਕੜ ਦੇ ਆਸ-ਪਾਸ ਉਹ ਵੀ ਹੈ। ਤਾਂ ਉਹਦੇ ਲਈ ਇਹੀ ਹੈ ਕਿ ਲੁਧਿਆਣਾ ਸ਼ਹਿਰ ਨੂੰ ਇਸ ਦੇਖੋ ਪਹਿਲਾਂ ਚੁਣਿਆ ਗਿਆ, ਸਭ ਤੋਂ ਪਹਿਲਾਂ ਉਹ ਜ਼ਮੀਨ ਦੀ ਪਾਲਿਸੀ ਆਈ ਹੈ। ਉਦੋਂ ਬਾਅਦ ਧੀਰੇ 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 ਸਾਰੇ ਪੰਜਾਬ ਦੇ ਵਿੱਚ ਕਿਤੇ 200 ਏਕੜ, ਕਿਤੇ 50 ਏਕੜ, ਕਿਤੇ ਐ ਸਾਰੇ ਤੁਹਾਨੂੰ ਪਤਾ ਪਟਿਆਲੇ ਦੇ ਵਿੱਚ ਵੀ ਹੈ, ਸੰਗਰੂਰ ਦੇ ਵਿੱਚ ਵੀ ਹੈ, ਸਾਰੇ। ਇਸ ਕਰਕੇ ਇਹ ਜਿਹੜੇ ਸ਼ਹਿਰ ਨੇ ਮਤਲਬ ਇਹ ਵੱਡੇ, ਮਤਲਬ ਜਿਨ੍ਹਾਂ ਨੂੰ ਮਹਾਨਗਰ ਕਿਹਾ ਜਾਂਦਾ, ਲੁਧਿਆਣਾ ਨੂੰ ਮਹਾਨਗਰ ਦਾ ਦਰਜਾ ਮਿਲਿਆ ਹੋਇਆ, ਉਹ ਕੀ ਹੈ ਕਿ ਇਹਨਾਂ ਮਹਾਨਗਰਾਂ ਦੇ ਵਿੱਚ ਮਤਲਬ 2 ਨੰਬਰ ਦਾ ਮਹਾਨਗਰ ਹੈ ਜਿਹੜਾ ਲੁਧਿਆਣਾ ਵੱਡਾ ਮਹਾਨਗਰ ਹੈ, ਉਹਦੇ ਸੈਕੰਡ ਨੰਬਰ 2 ਨੰਬਰ ਦਾ ਮਹਾਨਗਰ ਵੀ ਮਤਲਬ ਇਹ ਕੋਲੇ ਵਸਾਇਆ, ਇਹਨਾਂ ਨੂੰ ਵਿਸ਼ੇਸ਼ ਤਰਜੀਹ ਦਿੱਤੀ ਜਾ ਰਹੀ ਹੈ। ਇਸ ਕਰਕੇ ਇਹ ਜਿਹੜੀ ਸਾਡੀ ਜ਼ਮੀਨ ਹੈ, ਹੁਣ ਲੁਧਿਆਣੇ ਦੇ ਵਿੱਚ ਜਿਹੜੀ ਉਹ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ 24,311 ਏਕੜ ਜ਼ਮੀਨ, ਉਹ ਸਾਡੀ ਤਿੰਨ ਫਸਲੀ ਜ਼ਮੀਨ ਹੈ ਔਰ ਤਿੰਨ ਫਸਲਾਂ ਹੁੰਦੀਆਂ ਨੇ ਉਹਦੇ ਵਿੱਚ। ਤੁਸੀਂ ਇਹ ਦੇਖੋ ਕਿ ਉਹ ਜਿਹੜੀ ਉਹਦੀ ਡਿਵੈਲਪਮੈਂਟ ਹੈ ਜਾਂ ਉਹਨੂੰ ਡਿਵੈਲਪ ਕਰਨ ਦੀ ਨੀਤੀ ਹੈ ਜਿਹੜੀ, ਉਹ ਕਿੰਨੇ ਚਿਰ ਬਾਅਦ ਹੁੰਦੀ ਹੈ, ਕਿੰਨੀ ਸਾਡੀ ਜਿਹੜੀ ਪੈਦਾਵਾਰ ਆ, ਸਾਡੀ ਜਿਣਸ ਘੱਟ ਜਾਣੀ ਆ। ਇਸ ਕਰਕੇ ਇਹ ਹੈ ਕਿ ਇੱਕ ਤਾਂ ਦੇਖੋ ਆਬਾਦੀ ਵੱਧ ਰਹੀ ਹੈ ਤੇ ਪੈਦਾਵਾਰ ਸਾਡੀ ਘਟ ਰਹੀ ਹੈ, ਔਰ ਪੈਦਾਵਾਰ ਦੋ ਤਰੀਕਿਆਂ ਤੇ ਘਟ ਰਹੀ ਹੈ। ਇੱਕ ਤਾਂ ਇੱਕ ਪੈਦਾਵਾਰ ਘਟ ਰਹੀ ਹੈ, ਸਾਡੀ ਜ਼ਮੀਨ ਖਿਸਕ ਰਹੀ ਹੈ, ਜ਼ਮੀਨ ਮਤਲਬ ਫਸਲ ਦੇ ਥੱਲੋਂ ਘਟ ਰਹੀ ਹੈ। ਦੂਸਰੀ ਪੈਦਾਵਾਰ ਇਸ ਕਰਕੇ ਕਿ ਵਾਤਾਵਰਨ ਦਾ ਇੰਨਾ ਵੱਡਾ ਖਤਰਾ ਹੈ ਕਿ ਵਾਤਾਵਰਨ ਜਦੋਂ ਵਿਗੜ ਜਾਂਦਾ ਹੈ ਔਰ ਹੀਟ ਵੇਵ ਆ ਜਾਂਦੀ ਹੈ, ਉਹ ਤੁਹਾਡੇ ਸਾਹਮਣੇ ਨੇ ਪਿਛਲੇ 3-4 ਸਾਲਾਂ ਦੇ ਵਿੱਚ ਐਸਾ ਹੋਇਆ ਕਿ ਜਿਹੜੀ ਕਣਕ ਦੀ ਪੈਦਾਵਾਰ ਸੀ ਉਹ ਹੀਟ ਵੇਵ ਦੇ ਕਾਰਨ ਕਣਕ ਦੀ ਪੈਦਾਵਾਰ ਘਟਦੀ ਰਹੀ। ਔਰ ਸਾਡੀ ਸਰਕਾਰ ਜਿਹੜਾ ਟਾਰਗੇਟ ਲੈ ਕੇ ਆਉਂਦੀ ਰਹੀ ਕਿ ਅਸੀਂ ਐਤਕੀ ਮੰਡੀਆਂ ਦੇ ਵਿੱਚ ਸਾਡੀ ਇੰਨੀ ਖਰੀਦ ਕਰਾਂਗੇ, ਐਤਕੀ ਅਸੀਂ ਮੰਡੀਆਂ ਦੇ ਵਿੱਚ ਕਣਕ ਦੀ ਇੰਨੀ ਖਰੀਦ ਕਰਾਂ, ਉਹ 3 ਸਾਲ ਘੱਟੋ ਘੱਟ 4 ਸਾਲ ਟਾਰਗੇਟ ਪੂਰਾ ਨਹੀਂ ਕਰ ਸਕੀ। ਆ ਪਿਛਲੇ ਸਾਲ ਸਿਰਫ ਟਾਰਗੇਟ ਆ, ਅਸੀਂ ਕੁਦਰਤ ਦੇ ਮਤਲਬ ਬੜੇ ਆਭਾਰੀ ਹਾਂ ਕਿ ਪਿਛਲੇ ਸਾਲ ਥੋੜ੍ਹਾ ਜਿਹਾ ਮੌਸਮ ਠੀਕ ਰਿਹਾ, ਸਾਡੀ ਕਣਕ ਦਾ ਝਾੜ ਠੀਕ ਰਿਹਾ, ਅਸੀਂ ਸਰਕਾਰ ਨੇ ਆਪਣਾ ਟਾਰਗੇਟ ਵੀ ਪੂਰਾ ਕੀਤਾ। ਇਸ ਕਰਕੇ ਦੋ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਕਰ ਰਿਹਾ, ਇਹ ਦੋ ਸ਼ਹਿਰਾਂ ਨੂੰ ਮੇਨ ਬਣਾ ਕੇ ਉੱਥੇ ਮਤਲਬ ਵੱਡੇ ਮਹਾਨਗਰ ਵਸਾਉਣਾ ਚਾਹੁੰਦੀ ਹੈ। ਔਰ ਦੂਸਰੀ ਇੱਕ ਗੱਲ ਮੈਂ ਕਹਾਂ ਵੀ ਜਿਹੜੀ ਉਹ ਜ਼ਮੀਨ ਲਈ ਜਾ ਰਹੀ ਹੈ, ਉਹ ਤਿੰਨ ਫਸਲੀ ਜ਼ਮੀਨ ਦਾ ਜਿਹੜਾ ਇਹ ਹੈ ਕਿ ਜਿਵੇਂ ਤੁਸੀਂ ਪਹਿਲਾਂ ਵੀ ਆਪਾਂ ਮਤਲਬ ਬੁੱਢੇ ਦਰਿਆ ਦੇ ਉੱਤੇ ਜੰਗ ਲੜ ਰਹੇ ਹਾਂ ਕਿ ਬੁੱਢੇ ਦਰਿਆ ਦਾ ਜਿੰਨਾ ਮਤਲਬ ਪਾਣੀ ਆ, ਸਾਰਾ ਪੋਲੂਟਡ ਪਾਣੀ ਬੁੱਢੇ ਦਰਿਆ ਲੁਧਿਆਣੇ ਚੋਂ ਹੁੰਦਾ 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 ਹੋਇਆ ਬਲੀਪੁਰ ਜਾ ਕੇ ਉਹ ਸਤਲੁਜ ਦੇ ਵਿੱਚ ਪੈ ਜਾਂਦਾ। ਜਿਹੜੀ ਲੁਧਿਆਣੇ ਦੀ ਉਹ ਜ਼ਮੀਨ ਵੀ ਹੈ, ਉਹ ਤੁਸੀਂ ਉਹਦੇ ਸਾਰਾ ਸਰਵੇ ਦੇਖੋ ਕਿ ਉਹ ਜ਼ਮੀਨ ਲਈ ਕਿੱਧਰਲੇ ਪਾਸੇ ਨੂੰ ਜਾ ਰਹੀ ਹੈ, ਕਿ ਜਿਹੜਾ ਉਹਦਾ ਸਾਰਾ ਦਾ ਸਾਰਾ ਮਤਲਬ ਪਾਣੀ ਦਾ ਆਊਟਲੈਟ ਹੈ, ਉਹ ਸਾਰਾ ਦਾ ਸਾਰਾ ਜਿਵੇਂ ਬਲੀਪੁਰ ਜਾ ਕੇ ਸਤਲੁਜ ਪੈਂਦਾ, ਇਸ ਤਰ੍ਹਾਂ ਹੀ ਇਹਦਾ ਪਾਣੀ ਸਰਦਾ ਸਤਲੁਜ 'ਚ ਪਾਉਣਾ। ਔਰ ਸਤਲੁਜ ਦਾ ਪਾਣੀ ਸਾਡਾ ਜਿਹੜਾ ਕੁਦਰਤੀ ਸਰੋਤ ਆ, ਉਹ ਪਹਿਲਾਂ ਹੀ ਇੰਨਾ ਪਲੀਤ ਹੈ, ਪਹਿਲਾਂ ਹੀ ਇੰਨਾ ਪ੍ਰਦੂਸ਼ਿਤ ਹੈ, ਔਰ ਫਿਰ ਇਸ ਜ਼ਮੀਨ ਦੇ ਨਾਲ ਵੀ ਹੋਰ ਜ਼ਿਆਦਾ ਪ੍ਰਦੂਸ਼ਿਤ ਹੋ ਜਾਊਗਾ। ਸਾਡੀ ਜਿਹੜੀ ਜਨਤਾ ਉਹ ਪੀਣ ਤੋਂ ਪਾਣੀ ਮੁਹਤਾਜ ਹੋਊਗੀ। ਇਸ ਕਰਕੇ ਉਹਦਾ ਪੂਰਾ ਡਟ ਕੇ ਅਸੀਂ ਵਿਰੋਧ ਕਰਦੇ ਹਾਂ।
ਬਿਲਕੁਲ, ਪਹਿਲਾਂ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਚੁੱਪ ਰਹੇ ਕਾਫੀ ਦਿਨ, 10-12 ਦਿਨ ਚੁੱਪ ਰਹੇ, ਸਪੀਚਾਂ ਕਾਫੀ ਕਰੀਆਂ, ਉਹ 'ਚ ਕੋਈ ਗੱਲਬਾਤ ਨਹੀਂ ਕੀਤੀ। ਪਰ ਉਹਨਾਂ ਦਾ ਹੁਣ ਬਿਆਨ ਆਇਆ ਜੀ ਕਿ ਅਸੀਂ ਤਾਨਾਸ਼ਾਹੀ ਨਹੀਂ ਕਰਦੇ, ਅਸੀਂ ਆਮ ਲੋਕਾਂ ਨਾਲ ਵੀ ਸਲਾਹ ਕਰਾਂਗੇ, ਆਮ ਕਿਸਾਨਾਂ ਨਾਲ ਵੀ ਸਲਾਹ ਕਰਾਂਗੇ। ਹੁਣ ਆਇਆ ਬਿਆਨ ਉਹਨਾਂ ਦਾ।
ਉਹ ਵੀ ਮੈਂ ਤੁਹਾਨੂੰ ਦੱਸਿਆ ਵੀ ਉਹ ਸਿਰਫ ਜਿਵੇਂ ਕਹਿੰਦੇ ਮਗਰਮੱਛ ਦੇ ਹੰਝੂ ਬਹਾਉਣ ਵਾਲੀ ਗੱਲ ਹੈ। ਤਾਂ ਤੁਸੀਂ ਇਹ ਦੇਖੋ, ਉਹਨਾਂ ਨੇ ਕਿਹਾ ਵੀ ਅਸੀਂ ਜ਼ਮੀਨ ਕਿਸੇ ਦੀ ਧੱਕੇ ਨਾਲ ਨਹੀਂ ਲੈਂਦੇ, ਇਹ ਕਹਿ ਰਹੇ ਨੇ ਵਾਰ-ਵਾਰ। ਹੁਣ ਵੀ ਤੁਸੀਂ ਕਹਿੰਦੇ ਹੋ ਕਿ ਉਹ ਕਹਿੰਦੇ ਵੀ ਹਾਂ, ਅਸੀਂ ਜ਼ਮੀਨ ਕਿਸੇ ਧੱਕੇ ਨਾਲ ਨਹੀਂ ਲੈ ਸਕਦੇ, ਜੋ ਕਿ ਆਪਣੀ ਮਰਜ਼ੀ ਨਾਲ ਜ਼ਮੀਨ ਦੇ ਦੂਗਾ, ਅਸੀਂ ਲੈ ਲਾਂਗੇ। ਪਰ ਉਸ ਐਕਟ ਨੂੰ ਪੜ੍ਹੋ, ਉਸ ਐਕਟ ਦੇ ਵਿੱਚ ਇਹ ਵੀ ਲਾਈਨ ਲਿਖੀ ਹੈ ਕਿ ਜਿਹੜਾ ਉਸ ਆਪਣੀ ਮਰਜ਼ੀ ਦੇ ਨਾਲ ਕਿਸਾਨ ਜ਼ਮੀਨ ਨਹੀਂ ਦੇਗਾ, ਅਸੀਂ 2013 ਦਾ ਜਿਹੜਾ ਲੈਂਡ ਐਕਵੀਜ਼ੀਸ਼ਨ ਐਕਟ ਹੈ ਉਹਦੇ ਤਹਿਤ ਲਵਾਂਗੇ। ਉਹਦੇ ਵਿੱਚ ਲਾਈਨ ਲਿਖੀ ਹੈ। ਫਿਰ ਅਸੀਂ ਕਿਵੇਂ ਮੰਨ ਲਈਏ ਕਿ ਮੁੱਖ ਮੰਤਰੀ ਸੱਚ ਬੋਲ ਰਿਹਾ, ਮੁੱਖ ਮੰਤਰੀ ਮਤਲਬ ਇਮਾਨਦਾਰੀ ਨਾਲ ਆਪਣੀ ਗੱਲ ਕਹਿ ਰਿਹਾ? ਤਾਂ ਇਸ ਤੋਂ ਸਾਫ਼ ਜ਼ਾਹਰ ਹੁੰਦਾ ਕਿ ਝੂਠ ਬੋਲ ਰਿਹਾ ਮੁੱਖ ਮੰਤਰੀ। ਤਾਂ ਇਸ ਕਰਕੇ ਅਸੀਂ ਮੁੱਖ ਮੰਤਰੀ ਨੂੰ ਇਹ ਆਪਣੀਆਂ ਗੱਲਾਂ, ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਚੱਕ ਕੇ ਦੇਖੋ, ਮੈਂ ਅੱਜ ਹੀ ਸੁਣ ਰਿਹਾ ਸੀਗਾ, ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲ ਰਹੇ ਨੇ ਮੂੰਹ ਬੰਨ੍ਹ ਕੇ, ਅੱਜ ਪੱਟੀ ਜਿਹੀ ਬੰਨ੍ਹੀ ਆ ਮੂੰਹ ਤੇ, ਪਤਾ ਨਹੀਂ ਕਦੋਂ ਦੀ ਵੀਡੀਓ ਉਹ ਅੱਜ ਬਾਹਰ ਮਤਲਬ ਉਹ ਸਾਡੇ ਆਪਣੇ ਸੋਸ਼ਲ ਮੀਡੀਆ ਤੇ ਤੈਰ ਰਹੀ ਹੈ ਕਿ ਉਦੋਂ ਲੈਂਡ ਪੂਲਿੰਗ ਪਾਲਿਸੀ ਦੇ ਅਸੀਂ ਖਿਲਾਫ ਹਾਂ, ਕਿ ਅੱਜ ਸਾਡੀ ਸਰਕਾਰ ਬਣੀ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਐਂ ਦੱਸ ਰਿਹਾ ਕਿ ਬੜਾ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਲੈ ਕੇ ਅਸੀਂ ਆ ਗਏ, ਮਤਲਬ ਸਾਰਾ ਸਾਰਾ ਝੂਠ ਬੋਲ ਰਿਹਾ। ਇਸ ਕਰਕੇ ਇਹਨਾਂ ਗੱਲਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ, ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਲੋਕਾਂ ਨੂੰ ਮਤਲਬ ਜਿਵੇਂ ਅਸੀਂ ਅੱਜ ਇੱਥੇ ਸੈਮੀਨਾਰ ਕਰ ਰਹੇ ਹਾਂ, ਇਹ ਇੱਕ ਸਕੂਲਿੰਗ ਨੇ ਛੋਟੇ ਛੋਟੇ, ਇਹ ਇੱਕ ਸਕੂਲਿੰਗ ਹੋ ਰਹੀ ਹੈ, ਇੱਥੇ ਲੋਕਾਂ ਨੂੰ ਪੜ੍ਹਾਇਆ ਜਾ ਰਿਹਾ, ਸਿੱਖਿਅਤ ਕੀਤਾ। ਜਿੰਨੇ ਵੀ ਸਾਡੇ ਛੋਟੇ ਛੋਟੇ ਪ੍ਰੋਗਰਾਮ ਨੇ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਛੋਟੇ ਛੋਟੇ ਪ੍ਰੋਗਰਾਮਾਂ 'ਚ ਆਓ। ਜੇਕਰ ਬੱਚਾ ਸਕੂਲ ਆਏਗਾ ਤਾਂ ਸਕੂਲ 'ਚੋਂ ਕੁਛ ਸਿੱਖ ਕੇ ਜਾਏਗਾ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਹੋਰ ਮਤਲਬ ਸਮਾਜ ਨੂੰ ਕੁਛ ਸਿਖਾਏਗਾ। ਇਸ ਕਰਕੇ ਇਹਨਾਂ ਸਕੂਲਿੰਗ ਦੇ ਵਿੱਚ ਲੋਕਾਂ ਨੂੰ ਆਉਣਾ ਚਾਹੀਦਾ ਔਰ ਕੁਛ ਸਿੱਖਣਾ ਚਾਹੀਦਾ, ਤਾਂ ਕਿ ਇਹ ਪਾਲਿਸੀਆਂ ਜਿਹੜੀਆਂ ਦਿਨ ਪ੍ਰਤੀ ਦਿਨ ਸਾਡੇ ਖਿਲਾਫ ਆ ਰਹੀਆਂ ਨੇ, ਇਹਨਾਂ ਦਾ ਅਸੀਂ ਵਿਰੋਧ ਕਰੀਏ ਤੇ ਇਹਨਾਂ ਨੂੰ ਅਸੀਂ ਡਟ ਕੇ ਇਹਨਾਂ ਦਾ ਮੋੜਾ ਦਈਏ। ਔਰ ਸਾਡਾ ਪਰਿਆਵਰਨ ਖਰਾਬ ਹੋ ਰਿਹਾ। ਤੁਸੀਂ ਇਹ ਦੇਖੋ ਕਿ ਸਾਡੀ ਦੇਖੋ ਆਬੋ ਹਵਾ ਸਾਡੀ ਖਰਾਬ ਹੈ, ਹਵਾ ਸਾਡੀ ਜੀਣ ਲਾਇਕ ਨਹੀਂ ਹੈਗੀ, ਪਾਣੀ ਸਾਡਾ ਪੀਣ ਲਾਇਕ ਨਹੀਂ ਹੈਗਾ, ਜਿਹੜਾ ਭੋਜਨ ਆ ਸਾਡਾ ਪੂਰੇ ਦਾ ਪੂਰਾ ਜ਼ਹਿਰੀਲਾ ਹੈ, ਔਰ ਜਿਹੜਾ ਸਾਡਾ ਟੈਂਪਰੇਚਰ ਹੈ, ਤਾਪਮਾਨ ਹੈ, ਉਹ ਸਾਡਾ ਜੀਣ ਲਾਇਕ ਨਹੀਂ। ਔਰ ਗਰਮੀ ਸਰਦੀ ਸਾਡੀ ਇੰਨੀ ਹੈ ਕਿ ਕਦੇ ਵਾਰੀ ਤਾਬੜਤੋੜ ਗਰਮੀ ਪੈਂਦੀ ਆ, ਤੋਬਾ ਕਰਾ ਦਿੰਦੀ ਆ, ਔਰ ਤਾਬੜਤੋੜ ਸਰਦੀ ਪੈਂਦੀ ਆ, ਤੋਬਾ ਕਰਾ ਦਿੰਦੀ ਆ ਵੀ ਕਦੋਂ ਜਾਏਗੀ। ਇਸ ਕਰਕੇ ਇਸ ਗ੍ਰਹਿ ਦੇ ਉੱਤੇ, ਇਸ ਮਾਹੌਲ ਦੇ ਵਿੱਚ, ਇਸ ਗ੍ਰਹਿ ਦੇ ਉੱਤੇ ਜਿਹੜਾ ਜੀਵਨ ਆ ਉਹ ਲੈਣਾ ਮੁਸ਼ਕਲ ਹੈ ਔਰ ਸਾਡਾ ਪੂਰਾ ਦਾ ਪੂਰਾ ਗ੍ਰਹਿ ਖਰਾਬ ਹੁੰਦਾ। ਇੱਥੋਂ ਤੱਕ ਵਿਗਿਆਨੀ ਕਹਿ ਰਹੇ, ਪਹਿਲਾਂ 2050 ਤੱਕ ਕਹਿੰਦੇ ਸੀ ਵੀ ਸ਼ਾਇਦ ਇਹ ਗ੍ਰਹਿ ਸਾਡਾ ਮਤਲਬ ਰਹਿਣ ਅਯੋਗ ਹੋ ਜਾਏਗਾ, ਤਾਂ ਹੁਣ ਤਾਂ ਵਿਗਿਆਨੀ ਇਹ ਕਹਿਣ ਲੱਗੇ 35 ਤੱਕ ਹੀ ਸ਼ਾਇਦ ਇਹਦਾ ਭੋਗ ਪੈ ਜਾਏਗਾ, ਔਰ ਸਾਡੀ ਖੇਤੀ ਦਾ ਲੱਗਦਾ ਭੋਗ 30 ਤੱਕ ਹੀ ਪੈ ਜਾਏਗਾ, 30 35 ਤੋਂ ਬਾਅਦ ਸਾਡੀ ਖੇਤੀ ਪੈਦਾ ਦੇਣੀ ਬੰਦ ਹੋ ਜਾਏਗੀ।
ਬਿਲਕੁਲ। ਬਾਕੀ ਸ਼ਮਿੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ, ਇਹਦੇ ਨਤੀਜਾ ਕੀ ਨਿਕਲਣ ਵਾਲਾ? ਜੇ ਆਮ ਆਦਮੀ ਪਾਰਟੀ ਸਰਕਾਰ, ਪੰਜਾਬ ਸਰਕਾਰ ਕੋਈ ਫੈਸਲਾ ਤੁਰੰਤ ਨਹੀਂ ਲੈਂਦੀ ਤਾਂ ਆਉਣ ਵਾਲਾ ਰਿਜ਼ਲਟ ਕੀ ਨਿਕਲੂਗਾ? ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਵੀ ਅਸਤੀਫੇ ਦੇਣ ਲੱਗੇ, ਬਲਾਕ ਪ੍ਰਧਾਨ ਵਿੱਚ ਅਸਤੀਫੇ ਦੇ ਰਹੇ ਨੇ ਕਿ ਇਹ ਫੈਸਲਾ ਸਾਡੀ ਪਾਰਟੀ, ਸਾਡੀ ਸਰਕਾਰ ਵਧੀਆ ਨਹੀਂ ਕਰ ਰਹੀ।
ਇਹ ਬਿਲਕੁਲ ਠੀਕ ਹੈ, ਇਹ ਸਰਕਾਰ ਪਾਲਿਸੀ ਐਸੀ ਲੈ ਕੇ ਇਹਨਾਂ ਦੀ ਜਿਹੜੀ ਆਉਣ ਵਾਲੀ 27 ਦੀ ਕੁਰਸੀ ਹੈ ਉਹ 'ਚ ਕਿੱਲ ਬਣ ਗਿਆ।
ਇਹ ਕਿੱਲ ਬਣ ਕੇ ਠੁਕੇਗਾ। ਇਸ ਕਰਕੇ ਜੇਕਰ ਸਰਕਾਰ ਨੇ ਪਾਲਿਸੀ ਆਪਣੀ ਵਾਪਸ ਨਾ ਲਈ ਤਾਂ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਲੋਕ ਇਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ। ਇਹ ਆਪਣੇ ਸਾਹਮਣੇ ਸਾਡੇ ਉਦਾਹਰਨਾਂ ਨੇ ਕਿ 2024 ਦੀ ਇਲੈਕਸ਼ਨ ਪਾਰਲੀਮੈਂਟ ਦੀ ਦੇਖ ਲਓ ਤੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਬੀਜੇਪੀ ਦਾ ਕੈਂਡੀਡੇਟ ਅਸੀਂ ਆਪਣੇ ਪਿੰਡ 'ਚ ਨਹੀਂ ਵੜਨ ਦੇਣਾ, ਵੜਨ ਨਹੀਂ ਦਿੱਤਾ। ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਵੀਡੀਓ ਪਈਆਂ ਨੇ ਕਿ ਕੀ ਹਾਲ ਕੀਤਾ ਸੀ। ਇਸ ਤੋਂ ਵੱਧ ਬੁਰਾ ਹਾਲ ਹੋਏਗਾ। ਸਾਨੂੰ ਮਤਲਬ ਇਹਨਾਂ ਤੇ ਆਸ ਸੀ। ਅਸੀਂ ਪਿਛਲੀਆਂ ਸਰਕਾਰਾਂ ਜਿਹੜੀਆਂ ਦੋ ਪੰਜਾਬ ਦੇ ਵਿੱਚ ਮਤਲਬ ਲਗਾਤਾਰ ਹੁੰਦੀਆਂ ਕਿ ਉਧਰ ਉੱਤਰ ਕਾਟੋ ਮੈਂ ਚੜ੍ਹਾਂ ਤੇ ਕਦੇ ਉਹ ਆ ਗਿਆ, ਕਦੇ ਉਹ ਆ ਗਿਆ, ਇਹ ਜਿਹੜੇ ਮਤਲਬ ਫਰੈਂਡਲੀ ਮੈਚ ਖੇਡਦੇ ਸੀਗਾ, ਤਾਂ ਅਸੀਂ ਉਹਨਾਂ ਤੋਂ ਪੂਰੇ ਅੱਕੇ ਹੋਏ ਸੀ। 1966 ਤੋਂ ਬਾਅਦ, ਪੰਜਾਬੀ ਸੂਬਾ ਬਣਨ ਤੋਂ ਬਾਅਦ ਜਿਹੜੀਆਂ ਸਰਕਾਰਾਂ ਅਸੀਂ ਦੇਖੀਆਂ, ਅਸੀਂ ਪੂਰੇ ਅੱਕ ਗਏ ਸੀ। ਅੱਕ ਕੇ ਅਸੀਂ ਇੱਕ ਬਦਲਾਅ ਵਾਲੀ ਸਰਕਾਰ ਲੈ ਕੇ ਆਂਦੀ ਸੀ ਔਰ ਅਸੀਂ ਲੋਕਾਂ ਨੇ ਮਤਲਬ ਇਹਨਾਂ ਨੂੰ ਰੱਜ ਕੇ ਵੋਟਾਂ ਪਾਈਆਂ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਪੰਜਾਬ ਦੇ ਨਾਲ ਰਿਕਾਰਡ ਤੋੜ ਹੈ ਕਿ 92 ਐਮਐਲਏ ਕਿਸੇ ਸਰਕਾਰ ਨੂੰ ਨਹੀਂ ਮਿਲੇ। 59, 60, 66, 65 ਇੱਥੇ ਤੱਕ ਰਹੇ, ਇੰਨੇ ਕਿਸੇ ਨੂੰ ਨਹੀਂ ਮਿਲੇ। ਇਹਨਾਂ ਨੂੰ ਲੋਕਾਂ ਨੇ ਰੱਜ ਕੇ ਵੋਟਾਂ ਪਾਈਆਂ, ਇਹਨਾਂ ਨੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਹੈ। ਇਸ ਕਰਕੇ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਹੈ, ਇਹ ਜੇਕਰ ਸਰਕਾਰ ਨੇ ਪਾਲਿਸੀ ਵਾਪਸ ਨਹੀਂ ਲਈ ਤਾਂ ਇਹਨਾਂ ਨੂੰ ਮੂੰਹ ਦੀ ਖਾਣੀ ਪਵੇਗੀ ਔਰ ਮੂਧੇ ਮੂੰਹ ਡਿੱਗਣਗੇ। ਇਹਨਾਂ ਨੂੰ ਮੈਨੂੰ ਤਾਂ ਇਹ ਨਹੀਂ ਸਮਝ ਲੱਗੀ, ਇਹਨੂੰ ਸਲਾਹ ਦੇਣ ਵਾਲਾ ਕੌਣ ਹੈ ਕਿ ਯਾਰ ਚੋਣਾਂ ਸਿਰ ਤੇ ਨੇ, ਚੋਣਾਂ ਸਿਰ ਤੇ ਨੇ, ਤੁਸੀਂ ਇਹੀ ਜਿਹੀ ਪਾਲਿਸੀ ਲੈ ਕੇ ਜਿਹੜੀ ਮਤਲਬ ਉਹਦਾ ਫੈਸਲਾ, ਜਿੱਤ ਹਾਰ ਦਾ ਫੈਸਲਾ ਕਿਸਾਨਾਂ ਨੇ ਕਰਨਾ। ਮਤਲਬ 60% ਜਿਹੜੀ ਵੋਟਰ ਹੈ ਉਹ ਪਿੰਡਾਂ ਦੇ ਵਿੱਚ ਰਹਿੰਦੇ ਨੇ। ਤੁਸੀਂ ਮਤਲਬ ਕਿਹੜੀਆਂ ਗੱਲਾਂ ਕਰਦੇ ਕੋਈ ਆਉਣ ਵਾਲੀ ਸਰਕਾਰ ਸਾਡੇ ਕੰਮ ਦੇ ਆਧਾਰ ਤੇ ਤੁਹਾਡਾ ਕੰਮ ਦੇਖ ਰਹੀ ਹੈ। ਇਸ ਕਰਕੇ ਮੈਂ ਸਰਕਾਰ ਨੂੰ ਫੇਰ ਮਤਲਬ ਚੇਤਾਵਨੀ ਦੇਣਾ ਚਾਹੁੰਦਾ ਕਿ ਅਗਰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਓਗੇ ਤਾਂ ਠੀਕ ਹੈ, ਨਹੀਂ ਆਉਣ ਵਾਲੀ 27 ਦਾ ਤੁਹਾਡੇ ਸਾਹਮਣੇ ਰਿਜ਼ਲਟ ਤੁਹਾਡੇ ਸਾਹਮਣੇ ਦਿਖ ਜਾਣਾ। ਇਹ ਗੱਲਾਂ ਨੇ ਉਹਨਾਂ ਕਰਕੇ ਵਾਪਸ ਲੈਣੀ ਚਾਹੀਦੀ ਹੈ।
ਬਿਲਕੁਲ ਜੀ। ਸੋ ਲੈਂਡ ਪੂਲਿੰਗ ਪਾਲਿਸੀ ਜੇ ਪੰਜਾਬ ਸਰਕਾਰ ਵਾਪਸ ਨਹੀਂ ਲੈਂਦੀ ਤਾਂ ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ। ਇਹ ਕਹਿਣਾ ਸ਼ਮਿੰਦਰ ਸਿੰਘ ਲੌਂਗੋਵਾਲ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਤੇ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ 27 ਚ ਪਿੰਡਾਂ 'ਚ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਨਹੀਂ ਵੜਨ ਦੇਣਾ, ਕਿਉਂਕਿ ਪੰਜਾਬ ਦੇ ਵਿੱਚ ਜ਼ਮੀਨ ਹੀ ਵੱਡੇ ਪੱਧਰ ਤਾਂ ਕਿਸਾਨ ਵੱਡੇ ਪੱਧਰ ਤੇ ਨੇ ਅਤੇ ਜੇ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਲਈ ਗਈ ਤਾਂ ਉਸ ਦਾ ਵੱਡਾ ਨੁਕਸਾਨ ਹੋਵੇਗਾ। ਕੈਮਰਾਮੈਨ ਜੋਨੀ ਨਾਲ ਅਮਨਦੀਪ ਸਿੰਘ ਮਾਝਾ, Punjabi lok channel.